guru ravidas ji ਦੀ ਅੰਮ੍ਰਿਤ ਬਾਣੀ ਮਨੁੱਖਤਾ ਲਈ ਇੱਕ ਅਟੱਲ ਰਾਜਦਰਸ਼ਨ ਹੈ, ਜੋ ਸਦੀਆਂ ਤੋਂ ਦਿਲਾਂ ਨੂੰ ਜੋੜਦੀ, ਅਹੰਕਾਰ ਤੋੜਦੀ ਅਤੇ ਪ੍ਰੇਮ ਭਗਤੀ ਦੀ ਜੋਤ ਜਗਾਉਂਦੀ ਆ ਰਹੀ ਹੈ। guru ravidas ji ਦੀ ਬਾਣੀ ਦਾ ਮੂਲ ਸੰਦਰਭ ਏਕਤਾ, ਸਮਾਨਤਾ ਅਤੇ ਨਾਮ ਸਿਮਰਨ ਹੈ। ਉਹ ਸਪਸ਼ਟ ਕਰਦੇ ਹਨ ਕਿ ਪਰਮਾਤਮਾ ਕਿਸੇ ਜਾਤ, ਰੂਪ ਜਾਂ ਰਸਮਾਂ ਨਾਲ ਨਹੀਂ ਬੱਝਿਆ। ਉਹ ਹਰ ਦਿਲ ਵਿੱਚ ਵਸਦਾ ਹੈ। ਜਿੱਥੇ ਮਨ ਪਵਿੱਤਰ ਹੈ, ਉੱਥੇ ਹੀ ਰੱਬ ਦਾ ਨਿਵਾਸ ਹੈ। ਅੰਮ੍ਰਿਤ ਬਾਣੀ ਦੇ ਮੁੱਖ ਸਿਧਾਂਤ। ਨਾਮ ਦੀ ਮਹਾਨਤਾ। ਗੁਰੂ ਜੀ ਦੱਸਦੇ ਹਨ ਕਿ ਪ੍ਰਭੂ ਦੇ ਨਾਮ ਨਾਲ ਮਨ ਮਲਿਨਤਾ ਤੋਂ ਮੁਕਤ ਹੁੰਦਾ ਹੈ। ਨਾਮ ਸਿਮਰਨ ਨਾਲ ਅੰਦਰਲਾ ਅੰਧਕਾਰ ਦੂਰ ਹੋ ਕੇ ਚਾਨਣ ਪੈਦਾ ਹੁੰਦਾ ਹੈ। ਅਹੰਕਾਰ ਦਾ ਤਿਆਗ। ਬਾਣੀ ਸਿਖਾਉਂਦੀ ਹੈ ਕਿ ਅਹੰਕਾਰ ਸਭ ਤੋਂ ਵੱਡੀ ਬੇੜੀ ਹੈ। ਜਦੋਂ ਮਨੁੱਖ ਆਪਣੇ ਆਪ ਨੂੰ ਵੱਡਾ ਮੰਨਦਾ ਹੈ, ਉਦੋਂ ਰੱਬ ਤੋਂ ਦੂਰ ਹੋ ਜਾਂਦਾ ਹੈ। ਨਿਮਰਤਾ ਹੀ ਅਸਲ ਸਿੰਗਾਰ ਹੈ। ਸਮਾਜਿਕ ਸਮਾਨਤਾ। guru ravidas ji ਨੇ ਬਿਨਾਂ ਡਰ ਦੇ ਕਿਹਾ ਕਿ ਸਭ ਮਨੁੱਖ ਇੱਕੋ ਰੱਬ ਦੀ ਰਚਨਾ ਹਨ। ਊਚ ਨੀਚ, ਜਾਤ ਪਾਤ ਮਨੁੱਖੀ ਬਣਾਵਟ ਹੈ। ਰੱਬ ਦੀ ਨਜ਼ਰ ਵਿੱਚ ਸਭ ਬਰਾਬਰ ਹਨ। ਅੰਦਰਲੀ ਪਵਿੱਤਰਤਾ ਰਸਮਾਂ ਨਾਲ ਨਹੀਂ, ਕਰਮਾਂ ਨਾਲ ਪਵਿੱਤਰਤਾ ਆਉਂਦੀ ਹੈ। ਸੱਚ, ਦਇਆ, ਸੰਤੋਖ ਅਤੇ ਪ੍ਰੇਮ ਇਹੀ ਅਸਲ ਧਰਮ ਹੈ। ਬਾਣੀ ਦਾ ਅਸਰ। guru ravidas ji ਦੀ ਬਾਣੀ ਸੁਣ ਕੇ ਮਨ ਸ਼ਾਂਤ ਹੁੰਦਾ ਹੈ, ਜੀਵਨ ਨੂੰ ਦਿਸ਼ਾ ਮਿਲਦੀ ਹੈ। ਦੁੱਖਾਂ ਵਿੱਚ ਧੀਰਜ, ਖੁਸ਼ੀ ਵਿੱਚ ਨਿਮਰਤਾ ਅਤੇ ਹਰ ਹਾਲਤ ਵਿੱਚ ਰੱਬ ਨਾਲ ਜੋੜ ਬਣਾਈ ਰੱਖਣ ਦੀ ਪ੍ਰੇਰਣਾ ਮਿਲਦੀ ਹੈ। ਉਹਨਾਂ ਦਾ ਸੁਪਨਾ ਸੀ ਇੱਕ ਐਸਾ ਸਮਾਜ ਜਿੱਥੇ ਕੋਈ ਭੁੱਖਾ ਨਾ ਹੋਵੇ, ਕੋਈ ਛੋਟਾ ਵੱਡਾ ਨਾ ਸਮਝਿਆ ਜਾਵੇ ਅਤੇ ਹਰ ਦਿਲ ਵਿੱਚ ਪ੍ਰੇਮ ਵਸੇ। ਇਹੀ ਸੁਨੇਹਾ ਅੱਜ ਵੀ ਉਤਨਾ ਹੀ ਸੱਚਾ ਹੈ ਜਿੰਨਾ ਉਦੋਂ ਸੀ। ਜੇ ਤੁਸੀਂ ਚਾਹੋ। guru ravidas ji ਦੀ ਅੰਮ੍ਰਿਤ ਬਾਣੀ। guru ravidas ji ਦੀ ਬਾਣੀ ਮਨੁੱਖਤਾ ਦੇ ਇਤਿਹਾਸ ਵਿੱਚ ਇੱਕ ਅਮੋਲਕ ਰਤਨ ਹੈ। ਇਹ ਬਾਣੀ ਨਾ ਸਿਰਫ ਧਾਰਮਿਕ ਉਪਦੇਸ਼ ਦਿੰਦੀ ਹੈ, ਸਗੋਂ ਮਨੁੱਖ ਨੂੰ ਅੰਦਰੋਂ ਜਾਗਰੂਕ ਕਰਕੇ ਉਸ ਦੇ ਜੀਵਨ ਨੂੰ ਸੱਚ, ਪ੍ਰੇਮ ਅਤੇ ਨਿਮਰਤਾ ਦੇ ਰਾਹ ਤੇ ਤੁਰਨ ਲਈ ਪ੍ਰੇਰਿਤ ਕਰਦੀ ਹੈ। guru ravidas ji ਦੀ ਬਾਣੀ ਨੂੰ ਅਮਿੱਟ ਅੰਮ੍ਰਿਤ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਸ ਦਾ ਅਸਰ ਕਦੇ ਮੁੱਕਦਾ ਨਹੀਂ। ਇਹ ਹਰ ਯੁੱਗ, ਹਰ ਮਨੁੱਖ ਅਤੇ ਹਰ ਹਾਲਤ ਲਈ ਸੱਚੀ ਰਹਿਨੁਮਾਈ ਹੈ। ਰੱਬ ਦੀ ਏਕਤਾ ਦਾ ਉਪਦੇਸ਼ guru ravidas ji ਦੀ ਬਾਣੀ ਦਾ ਕੇਂਦਰ ਬਿੰਦੂ ਹੈ ਇੱਕ ਓੰਕਾਰ ਦੀ ਭਾਵਨਾ। ਉਹ ਸਪਸ਼ਟ ਕਰਦੇ ਹਨ ਕਿ ਰੱਬ ਕੋਈ ਦੂਰ ਬੈਠੀ ਤਾਕਤ ਨਹੀਂ, ਬਲਕਿ ਹਰ ਜੀਵ ਦੇ ਅੰਦਰ ਵਸਦਾ ਹੈ। ਮੰਦਰ, ਮਸੀਤ, ਤੀਰਥ ਜਾਂ ਧਰਤੀ ਦੇ ਖਾਸ ਥਾਂ ਰੱਬ ਨੂੰ ਨਹੀਂ ਬੰਨ੍ਹ ਸਕਦੇ। ਜਿੱਥੇ ਮਨ ਸਾਫ਼ ਹੈ, ਉੱਥੇ ਹੀ ਰੱਬ ਦਾ ਨਿਵਾਸ ਹੈ। ਗੁਰੂ ਜੀ ਕਹਿੰਦੇ ਹਨ ਕਿ ਜਦੋਂ ਮਨੁੱਖ ਆਪਣੇ ਅੰਦਰ ਝਾਕਦਾ ਹੈ ਅਤੇ ਨਾਮ ਦਾ ਆਸਰਾ ਲੈਂਦਾ ਹੈ, ਉਦੋਂ ਉਹ ਪਰਮਾਤਮਾ ਨਾਲ ਇੱਕ ਰੂਪ ਹੋ ਜਾਂਦਾ ਹੈ। ਨਾਮ ਸਿਮਰਨ ਦੀ ਮਹਾਨਤਾ। guru ravidas ji ਦੀ ਅੰਮ੍ਰਿਤ ਬਾਣੀ ਨਾਮ ਦੀ ਮਹਾਨਤਾ ਬਿਆਨ ਕਰਦੀ ਹੈ। ਨਾਮ ਸਿਰਫ ਸ਼ਬਦ ਨਹੀਂ, ਸਗੋਂ ਇੱਕ ਆਤਮਿਕ ਸ਼ਕਤੀ ਹੈ ਜੋ ਮਨ ਨੂੰ ਵਿਕਾਰਾਂ ਤੋਂ ਮੁਕਤ ਕਰਦੀ ਹੈ। ਲਾਲਚ, ਕ੍ਰੋਧ, ਅਹੰਕਾਰ, ਮੋਹ ਅਤੇ ਕਾਮ, ਇਹ ਸਭ ਨਾਮ ਦੀ ਅਗਨ ਵਿੱਚ ਸੜ ਕੇ ਰਾਖ ਹੋ ਜਾਂਦੇ ਹਨ। ਨਾਮ ਸਿਮਰਨ ਨਾਲ ਮਨ ਸ਼ਾਂਤ ਹੁੰਦਾ ਹੈ, ਅੰਦਰ ਸਥਿਰਤਾ ਆਉਂਦੀ ਹੈ ਅਤੇ ਜੀਵਨ ਦੇ ਦੁੱਖ ਸੁੱਖ ਸਮਾਨ ਲੱਗਣ ਲੱਗ ਪੈਂਦੇ ਹਨ। ਗੁਰੂ ਜੀ ਦੱਸਦੇ ਹਨ ਕਿ ਜੋ ਮਨੁੱਖ ਨਾਮ ਨਾਲ ਜੁੜਦਾ ਹੈ, ਉਹ ਸੰਸਾਰ ਵਿੱਚ ਰਹਿੰਦਿਆਂ ਹੀ ਮੁਕਤ ਹੋ ਜਾਂਦਾ ਹੈ। ਅਹੰਕਾਰ ਦਾ ਤਿਆਗ, ਨਿਮਰਤਾ। guru ravidas ji ਦੀ ਬਾਣੀ ਅਹੰਕਾਰ ਤੇ ਸਿੱਧਾ ਵਾਰ ਕਰਦੀ ਹੈ। ਉਹ ਕਹਿੰਦੇ ਹਨ ਕਿ ਅਹੰਕਾਰ ਮਨੁੱਖ ਨੂੰ ਰੱਬ ਤੋਂ ਸਭ ਤੋਂ ਵੱਧ ਦੂਰ ਕਰਦਾ ਹੈ। ਜਾਤ, ਧਨ, ਵਿੱਦਿਆ ਜਾਂ ਅਹੁਦਾ, ਇਹ ਸਭ ਅਸਥਾਈ ਹਨ। ਸੱਚੀ ਵਡਿਆਈ ਨਿਮਰਤਾ ਵਿੱਚ ਹੈ। ਨਿਮਰ ਮਨੁੱਖ ਹਰ ਕਿਸੇ ਵਿੱਚ ਰੱਬ ਨੂੰ ਵੇਖਦਾ ਹੈ। ਉਹ ਨਾ ਕਿ ਕਿਸੇ ਨੂੰ ਘੱਟ ਸਮਝਦਾ ਹੈ, ਨਾ ਆਪਣੇ ਆਪ ਨੂੰ ਵੱਡਾ। ਇਹੀ ਅਸਲ ਭਗਤੀ ਹੈ। ਜਾਤ ਪਾਤ ਦਾ ਖੰਡਨ। guru ravidas ji ਅੰਮ੍ਰਿਤ ਬਾਣੀ ਸਮਾਜਿਕ ਕ੍ਰਾਂਤੀ ਦੀ ਆਵਾਜ਼ ਹੈ। ਉਸ ਸਮੇਂ ਦੇ ਕਠੋਰ ਜਾਤੀ ਪ੍ਰਣਾਲੀ ਵਿੱਚ ਗੁਰੂ ਜੀ ਨੇ ਨਿਰਭੀਕ ਹੋ ਕੇ ਐਲਾਨ ਕੀਤਾ ਕਿ ਸਭ ਮਨੁੱਖ ਇੱਕੋ ਜੋਤ ਤੋਂ ਪੈਦਾ ਹੋਏ ਹਨ। ਊਚ ਨੀਚ ਮਨੁੱਖੀ ਬਣਾਵਟ ਹੈ, ਰੱਬ ਦੀ ਰਚਨਾ ਨਹੀਂ। ਉਹ ਕਹਿੰਦੇ ਹਨ, ਕਿ ਜੋ ਮਨੁੱਖ ਦੂਜੇ ਨੂੰ ਨੀਚ ਸਮਝਦਾ ਹੈ, ਉਹ ਅਸਲ ਵਿੱਚ ਰੱਬ ਦੀ ਬੇਇੱਜ਼ਤੀ ਕਰਦਾ ਹੈ। ਬਾਣੀ ਹਰ ਇੱਕ ਨੂੰ ਇੱਜ਼ਤ, ਅਧਿਕਾਰ ਅਤੇ ਆਤਮ ਗੌਰਵ ਨਾਲ ਜੀਣ ਦਾ ਹੌਸਲਾ ਦਿੰਦੀ ਹੈ। ਕਰਮ ਅਤੇ ਅੰਦਰਲੀ ਪਵਿੱਤਰਤਾ। guru ravidas ji ਸਪਸ਼ਟ ਕਰਦੇ ਹਨ ਕਿ ਸਿਰਫ ਬਾਹਰੀ ਰਸਮਾਂ ਨਾਲ ਮੁਕਤੀ ਨਹੀਂ ਮਿਲਦੀ। ਤੀਰਥ, ਵਰਤ ਜਾਂ ਦਿਖਾਵਾ ਮਨ ਨੂੰ ਪਵਿੱਤਰ ਨਹੀਂ ਬਣਾਉਂਦਾ। ਅਸਲ ਧਰਮ ਹੈ ਸੱਚ ਬੋਲਣਾ, ਦਇਆ ਕਰਨੀ, ਮਿਹਨਤ ਨਾਲ ਕਮਾਉਣਾ। ਜਿਸ ਮਨੁੱਖ ਦਾ ਹਿਰਦਾ ਪਵਿੱਤਰ ਹੈ, ਉਸ ਦਾ ਹਰ ਕਰਮ ਭਗਤੀ ਬਣ ਜਾਂਦਾ ਹੈ। ਬੇਗਮਪੁਰਾ ਆਦਰਸ਼ ਸਮਾਜ ਦਾ ਸੁਪਨਾ। guru ravidas ji ਨੇ ਆਪਣੀ ਬਾਣੀ ਵਿੱਚ ਬੇਗਮਪੁਰਾ ਦਾ ਸੁਪਨਾ ਦਿੱਤਾ, ਇੱਕ ਐਸਾ ਸ਼ਹਿਰ ਜਿੱਥੇ ਕੋਈ ਦੁੱਖ ਨਹੀਂ, ਕੋਈ ਡਰ ਨਹੀਂ, ਕੋਈ ਭੁੱਖ ਨਹੀਂ। ਉੱਥੇ ਨਾ ਟੈਕਸ ਹੈ, ਨਾ ਜ਼ੁਲਮ, ਨਾ ਹੀ ਉੱਚ ਨੀਚ। ਬੇਗਮਪੁਰਾ ਸਿਰਫ ਇੱਕ ਥਾਂ ਨਹੀਂ, ਸਗੋਂ ਇੱਕ ਸੋਚ ਹੈ, ਇੱਕ ਆਦਰਸ਼ ਸਮਾਜ ਜਿੱਥੇ ਪ੍ਰੇਮ, ਨਿਆਂ ਅਤੇ ਸਮਾਨਤਾ ਦਾ ਰਾਜ ਹੋਵੇ। ਅੱਜ ਦੇ ਸਮੇਂ ਵਿੱਚ ਬਾਣੀ ਦੀ ਪ੍ਰਸੰਗਿਕਤਾ। ਅੱਜ ਜਦੋਂ ਦੁਨੀਆ ਨਫ਼ਰਤ, ਭੇਦਭਾਵ ਅਤੇ ਅਹੰਕਾਰ ਨਾਲ ਜੂਝ ਰਹੀ ਹੈ, guru ravidas ji ਦੀ ਅੰਮ੍ਰਿਤ ਬਾਣੀ ਇੱਕ ਦਿਵਯ ਰੋਸ਼ਨੀ ਬਣ ਕੇ ਰਾਹ ਦਿਖਾਉਂਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਧਰਮ ਦਾ ਮਤਲਬ ਸਿਰਫ ਪਛਾਣ ਨਹੀਂ, ਸਗੋਂ ਮਨੁੱਖ ਬਣਨਾ ਹੈ। ਜੋ ਮਨੁੱਖ ਇਸ ਬਾਣੀ ਨੂੰ ਜੀਵਨ ਵਿੱਚ ਅਪਣਾਉਂਦਾ ਹੈ, ਉਹ ਆਪਣੇ ਆਪ ਹੀ ਨਹੀਂ, ਸਮਾਜ ਨੂੰ ਵੀ ਸੁਧਾਰਦਾ ਹੈ। guru ravidas ji ਦੀ ਅੰਮ੍ਰਿਤ ਬਾਣੀ ਇੱਕ ਅਨੰਤ ਦਰਿਆ ਹੈ, ਜਿੰਨਾ ਡੁੱਬੋ ਓਨਾ ਹੀ ਰਸ ਮਿਲਦਾ ਹੈ। ਇਹ ਬਾਣੀ ਮਨ ਨੂੰ ਜੋੜਦੀ ਹੈ, ਅਹੰਕਾਰ ਤੋੜਦੀ ਹੈ ਅਤੇ ਰੱਬ ਨਾਲ ਸੱਚਾ ਨਾਤਾ ਬਣਾਉਂਦੀ ਹੈ। ਭਗਤੀ ਡਰ ਨਹੀਂ, ਪ੍ਰੇਮ ਦਾ ਰਾਹ। guru ravidas ji ਦੀ ਬਾਣੀ ਡਰ ਦੇ ਆਧਾਰਿਤ ਧਰਮ ਨੂੰ ਨਕਾਰਦੀ ਹੈ। ਉਹ ਕਹਿੰਦੇ ਹਨ ਕਿ ਰੱਬ ਨਾਲ ਸੰਬੰਧ ਡਰ ਦਾ ਨਹੀਂ, ਪਿਆਰ ਦਾ ਹੋਣਾ ਚਾਹੀਦਾ ਹੈ। ਜਿੱਥੇ ਡਰ ਹੁੰਦਾ ਹੈ, ਉੱਥੇ ਦੂਰੀ ਪੈਦਾ ਹੁੰਦੀ ਹੈ। ਜਿੱਥੇ ਪ੍ਰੇਮ ਹੁੰਦਾ ਹੈ, ਉੱਥੇ ਨੇੜਤਾ। ਭਗਤੀ ਉਹ ਹੈ ਜੋ ਮਨ ਨੂੰ ਹੌਲਾ ਕਰੇ, ਅੱਖਾਂ ਨੂੰ ਨਮੀ ਦੇਵੇ ਅਤੇ ਦਿਲ ਨੂੰ ਦਇਆ ਨਾਲ ਭਰ ਦੇਵੇ। ਗ੍ਰਹਿਸਤ ਵਿੱਚ ਰਹਿ ਕੇ ਮੁਕਤੀ।
guru ravidas ji ਸੰਨਿਆਸ ਨਹੀਂ ਸਿਖਾਉਂਦੇ। ਉਹ ਕਹਿੰਦੇ ਹਨ ਕਿ ਘਰ ਗ੍ਰਹਿਸਥ ਵਿੱਚ ਰਹਿ ਕੇ, ਮਿਹਨਤ ਨਾਲ ਕਮਾਈ ਕਰਕੇ, ਪਰਿਵਾਰ ਦੀ ਸੇਵਾ ਕਰਦਿਆਂ ਵੀ ਰੱਬ ਨੂੰ ਪਾਇਆ ਜਾ ਸਕਦਾ ਹੈ। ਅਸਲ ਸੰਨਿਆਸ ਮਨ ਦਾ ਹੁੰਦਾ ਹੈ, ਵਿਕਾਰਾਂ ਤੋਂ ਵੱਖ ਹੋ ਜਾਣਾ, ਨਾ ਕਿ ਸੰਸਾਰ ਤੋਂ ਭੱਜ ਜਾਣਾ। ਦੁੱਖਾਂ ਵਿੱਚ ਧੀਰਜ ਦੀ ਸਿੱਖਿਆ। guru ravidas ji ਦੀ ਅੰਮ੍ਰਿਤ ਬਾਣੀ ਮਨੁੱਖਾਂ ਨੂੰ ਦੁੱਖਾਂ ਤੋਂ ਡਰਨਾ ਨਹੀਂ ਸਿਖਾਉਂਦੀ, ਸਗੋਂ ਦੁੱਖਾਂ ਵਿੱਚ ਅਡਿੱਗ ਰਹਿਣਾ ਸਿਖਾਉਂਦੀ ਹੈ। ਉਹ ਦੱਸਦੇ ਹਨ ਕਿ ਦੁੱਖ ਮਨ ਨੂੰ ਪਕਾਉਂਦੇ ਹਨ, ਅਹੰਕਾਰ ਤੋੜਦੇ ਹਨ ਅਤੇ ਰੱਬ ਵੱਲ ਹੋਰ ਨੇੜੇ ਲਿਆਉਂਦੇ ਹਨ। ਜੋ ਮਨੁੱਖ ਹਰ ਹਾਲਤ ਨੂੰ ਰੱਬ ਦੀ ਰਜ਼ਾ ਮੰਨ ਲੈਂਦਾ ਹੈ, ਉਸ ਦੇ ਅੰਦਰ ਅਟਲ ਸ਼ਾਂਤੀ ਵਸ ਜਾਂਦੀ ਹੈ। ਦਇਆ ਅੰਮ੍ਰਿਤ ਬਾਣੀ ਦੀ ਆਤਮਾ। ਦਇਆ guru ravidas ji ਦੀ ਬਾਣੀ ਦੀ ਰੂਹ ਹੈ। ਮਨੁੱਖ ਹੀ ਨਹੀਂ, ਹਰ ਜੀਵ ਨਾਲ ਕਰੁਣਾ ਰੱਖਣਾ, ਇਹੀ ਅਸਲ ਧਰਮ ਹੈ। ਉਹ ਸਿਖਾਉਂਦੇ ਹਨ ਕਿ ਜਿੱਥੇ ਦਇਆ ਨਹੀਂ, ਉੱਥੇ ਭਗਤੀ ਸਿਰਫ ਦਿਖਾਵਾ ਹੈ। ਦਇਆ ਨਾਲ ਕੀਤਾ ਇੱਕ ਛੋਟਾ ਕਰਮ ਵੀ ਵੱਡੀ ਭਗਤੀ ਬਣ ਜਾਂਦਾ ਹੈ।